ਰੈਡੀ। ਇੱਕ ਬਜ਼ੁਰਗ 80 ਸਾਲ ਦਾ ਸ਼ਰਾਬ ਪੀ ਰਿਹਾ ਸੀ। ਕਿਸੇ ਆਦਮੀ ਨੇ ਆਣ ਕੇ ਟੋਕਿਆ ਅਤੇ ਪ੍ਰਸ਼ਨ ਕੀਤਾ, "ਬਾਬਾ ਜੀ, ਇੰਨੀ ਸ਼ਰਾਬ ਕਿਉਂ ਪੀਂਦੇ ਹੋ? ਇਸ ਨਾਲ ਜਿਗਰ ਖਰਾਬ ਹੋ ਜਾਂਦਾ ਹੈ ਅਤੇ ਆਦਮੀ ਛੇਤੀ ਮਰ ਜਾਂਦਾ ਹੈ। ਡੰਡੀ। ਬਜ਼ੁਰਗ ਬੋਲਿਆ, "ਕੀ ਕਰਾਂ ਬੇਟਾ, ਆਦਤ ਪੈ ਗਈ ਹੈ, ਸ਼ਰਾਬ ਪੀਣ ਬਿਨਾਂ ਚੈਨ ਨਹੀਂ ਆਉਂਦਾ। ਡੰਡੀ। ਦੂਸਰਾ ਆਦਮੀ, "ਤੁਹਾਨੂੰ ਕੋਈ ਟੋਕਦਾ ਨਹੀਂ?" ਪ੍ਰਸ਼ਨ ਚਿੰਨ੍ਹ। ਬਜ਼ੁਰਗ, "ਕੀ ਦੱਸਾਂ ਪੁੱਤਾ, ਜਿਹੜੇ ਮੇਰੇ ਹਾਣ ਦੇ ਟੋਕਾ-ਟਾਕੀ ਜਾਂ ਹੋਰ ਕੋਈ ਟੋਕਦਾ ਸੀ, ਸਭ ਉੱਪਰ ਚਲੇ ਗਏ ਹਨ। ਡੰਡੀ। ਹੁਣ ਬੜੇ ਦਿਨਾਂ ਬਾਅਦ ਤੂੰ ਟੋਕਿਆ ਹੈ, ਆਪਣਾ ਧਿਆਨ ਰੱਖੀਂ। ਡੰਡੀ। ਕਿਸੇ ਪਿੰਡ ਵਿੱਚ ਖੇਤੀਬਾੜੀ ਦੇ ਸੰਬੰਧ ਵਿੱਚ ਪਿੰਡ ਪੱਧਰ ਦਾ ਕੈਂਪ ਲੱਗਾ ਸੀ, ਜਿਸ ਵਿੱਚ ਵੱਖ-ਵੱਖ ਕਿਸਮ ਦੇ ਅਧਿਕਾਰੀ ਅਤੇ ਕਰਮਚਾਰੀ ਬੈਠੇ ਸਨ ਅਤੇ ਨਾਲ ਕੈਂਪ ਵਿੱਚ ਕਿਸਾਨਾਂ ਨੂੰ ਸੁਚੱਜੇ ਢੰਗ ਨਾਲ ਬਿਠਾਉਣ ਵਿੱਚ ਲੱਗੇ ਸਨ। ਡੰਡੀ। ਕੁਝ ਅਫ਼ਸਰ ਚੰਡੀਗੜ੍ਹ ਤੋਂ ਵੀ ਆਏ ਸਨ। ਡੰਡੀ। ਇੱਕ ਸਟੇਟ ਪੱਧਰ ਦਾ ਅਧਿਕਾਰੀ ਜੋ ਚੰਡੀਗੜ੍ਹ ਤੋਂ ਆਇਆ ਸੀ, ਕਿਸਾਨਾਂ ਨੂੰ ਸੰਬੋਧਨ ਕਰਕੇ ਕਹਿ ਰਿਹਾ ਸੀ ਕਿ ਸਾਡਾ ਮਹਿਕਮਾ ਕਿਸਾਨਾਂ ਪ੍ਰਤੀ ਬੜਾ ਇਮਾਨਦਾਰ ਹੈ। ਡੰਡੀ। ਦਿਨ ਰਾਤ ਕਿਸਾਨਾਂ ਦੀ ਸੇਵਾ ਵਿੱਚ ਲੱਗਾ ਰਹਿੰਦਾ ਹੈ। ਡੰਡੀ। ਕਿਸਾਨਾਂ ਨੂੰ ਕੋਈ ਕੰਮ ਦਫ਼ਤਰ ਵਿੱਚ ਰਿਸ਼ਵਤ ਲਏ ਬਿਨਾਂ ਕਰਦਾ ਹੈ ਅਤੇ ਕਿਸਾਨਾਂ ਨੂੰ ਖੇਤੀ ਪ੍ਰਤੀ ਚੰਗਾ ਯੋਗਦਾਨ ਕਰਦਾ ਹੈ। ਡੰਡੀ। ਕੈਂਪ ਸਮਾਪਤ ਹੋਇਆ, ਕਿਸਾਨਾਂ ਨੇ ਮੁਲਾਜ਼ਮਾਂ ਨੇ ਚਾਹ ਪਾਣੀ ਪੀਤਾ। ਡੰਡੀ। ਅਚਾਨਕ ਉਸ ਅਧਿਕਾਰੀ ਦਾ ਧਿਆਨ ਕਿਸਾਨਾਂ ਦੇ ਇੱਕ ਰੈਡੀ ਖੇਤ ਵਿੱਚ ਪਿਆ, ਜਿਸ ਵਿੱਚ ਕਾਲੀਆਂ ਤੋਰੀਆਂ ਲੱਗੀਆਂ ਹੋਈਆਂ ਸਨ। ਡੰਡੀ। ਉਸ ਨੇ ਹੌਲੀ ਜਿਹੀ ਬਲਾਕ ਅਫ਼ਸਰ ਨੂੰ ਕਿਹਾ ਕਿ ਕਿਸਾਨ ਦੇ ਖੇਤ ਵਿੱਚ 6 ਕਿੱਲੋ ਤੋਰੀਆਂ ਤੁੜਵਾ ਕੇ ਮੇਰੀ ਗੱਡੀ ਵਿੱਚ ਰਖਵਾ ਦਿਓ, ਅਜਿਹੀ ਸਬਜ਼ੀ ਸ਼ਹਿਰਾਂ ਵਿੱਚੋਂ ਕਿੱਥੇ ਲੱਭਦੀ ਹੈ? ਪ੍ਰਸ਼ਨ ਚਿੰਨ੍ਹ।
ਕਹਿਣੀ ਅਤੇ ਕਰਨੀ ਦਾ ਅੰਤਰ ਮਿਟ ਗਿਆ ਸੀ ਡੰਡੀ। ਇੱਕ ਪਾਠਕ ਨੂੰ ਪੁਸਤਕਾਂ ਪੜ੍ਹਨ ਦਾ ਬੜਾ ਸ਼ੌਕ ਸੀ। ਉਹ ਹਮੇਸ਼ਾ ਹੀ ਚੰਗੇ ਲੇਖਕ ਦੀ ਪੁਸਤਕ ਦੀ ਤਾੜ ਵਿੱਚ ਰਹਿੰਦਾ ਸੀ ਡੰਡੀ। ਇੱਕ ਵਾਰ ਉਸ ਨੇ ਆਪਣੇ ਇੱਕ ਸਨੇਹੀ ਪਾਸੋਂ ਇੱਕ ਪੁਸਤਕ ਦੀ ਮੰਗ ਕੀਤੀ ਡੰਡੀ। ਪੁਸਤਕ ਖਾਸ ਲੇਖਕ ਦੀ ਸੀ ਡੰਡੀ। ਭਰਾ ਜੀ, ਪੁਸਤਕ ਦੇਣ ਤੋਂ ਭਲਾ ਮੈਨੂੰ ਕਿਵੇਂ ਇਨਕਾਰ ਹੋ ਸਕਦਾ ਹੈ ਡੰਡੀ। ਕੀ ਉਹ ਤੁਹਾਡੇ ਤੋਂ ਜ਼ਿਆਦਾ ਚੰਗੀ ਹੋ ਸਕਦੀ ਹੈ? ਪਰੰਤੂ ਤੁਸੀਂ ਲੇਖਕ ਨੂੰ ਪੈਸੇ ਭੇਜ ਕੇ ਪੁਸਤਕ ਮੰਗਵਾ ਲਵੋ ਤਾਂ ਚੰਗੀ ਗੱਲ ਹੈ ਡੰਡੀ। ਕਿਉਂ? ਤੁਹਾਨੂੰ ਮੇਰੇ ਉੱਤੇ ਵਿਸ਼ਵਾਸ ਨਹੀਂ ਰਿਹਾ ਡੰਡੀ। ਮੈਂ ਤਾਂ ਬੜਾ ਹੀ ਸ਼ਰੀਫ ਆਦਮੀ ਹਾਂ ਡੰਡੀ। ਪ੍ਰਭੂ, ਇਹ ਤੁਸੀਂ ਕੀ ਗੱਲ ਕਹਿ ਮਾਰੀ? ਮੈਨੂੰ ਤੁਹਾਡੇ ਉੱਤੇ ਤਾਂ ਪੂਰਾ ਵਿਸ਼ਵਾਸ ਹੈ ਡੰਡੀ। ਦਰਅਸਲ ਮੈਂ ਸ਼ਰੀਫ ਆਦਮੀਆਂ ਨੂੰ ਪੁਸਤਕ ਦੇਣ ਤੋਂ ਜ਼ਰਾ ਘਬਰਾਉਂਦਾ ਹਾਂ, ਕਿਉਂਕਿ ਉਸ ਵਰਗੀ ਕਿਤਾਬ ਮੁੜ ਕੇ ਮੇਰੇ ਹੱਥ ਨਹੀਂ ਲੱਗਦੀ ਡੰਡੀ। ਉਹ ਬੜਾ ਹੀ ਸ਼ਰਾਰਤੀ ਮੁੰਡਾ ਸੀ ਅਤੇ ਪੜ੍ਹਾਈ ਤੋਂ ਹਮੇਸ਼ਾ ਜੀ ਚੁਰਾਉਂਦਾ ਸੀ ਡੰਡੀ। ਜਦ ਇਸ ਗੱਲ ਦਾ ਉਸ ਦੇ ਪਿਤਾ ਨੂੰ ਪਤਾ ਲੱਗਿਆ ਤਾਂ ਉਹ ਨੇ ਇੱਕ ਤਰਕੀਬ ਸੋਚੀ।